ਜਦੋਂ ਸ਼ੇਰ ਵੀ ਚੀਕਾਂ ਮਾਰੇ ਤਾਂ ਸਮਝੋ ਲੱਕੜਬੱਗੇ ਆ ਗਏ। ਤੁਸੀਂ ਸੋਚ ਰਹੇ ਹੋਵੋਗੇ ਮੈਂ ਇਹ ਕੀ ਕਹਿ ਰਹੀ ਹਾਂ, ਤਾਂ ਇਹ ਕਹਿ ਰਹੀ ਹੈ Lakadbaggey Web Series.
ਜਦੋਂ ਸ਼ੇਰ ਵੀ ਚੀਖਾਂ ਮਾਰੇ ਤਾਂ ਸਮਝੋ ਲੱਕੜਬੱਗੇ ਆ ਗਏ। ਲੱਕੜਬੱਗੇ ਇਦਾਂ ਦੇ ਜਾਨਵਰ ਨੇ ਜੋ ਸ਼ੇਰ ਦੇ ਅੱਗੇ ਕਦੇ ਸਰੈਂਡਰ ਨਹੀਂ ਕਰਦੇ ਤੇ ਸ਼ੇਰ ਦੀਆਂ ਵੀ ਚੀਖਾਂ ਕਢਾ ਦਿੰਦੇ ਨੇ, ਸ਼ੇਰ ਦੇ ਨਾਲ ਵੀ ਉਹ ਲੜਦੇ ਨੇ।
ਬਿਲਕੁਲ।
ਜੰਗਲ 'ਚ ਇੱਕੋ ਜਾਨਵਰ ਹੈ ਜਿਸ ਤੋਂ ਸ਼ੇਰ ਵੀ ਪਰੇਸ਼ਾਨ ਹੁੰਦਾ, ਉਹ ਆ ਲੱਕੜਬੱਗੇ।
Lakadbaggey. Paper leak scam, ਤੁਹਾਡੀ ਮੈਂ ਟੀਜ਼ਰ ਦੇਖ ਚੁੱਕੀ ਹਾਂ।
ਜੀ
ਪੇਪਰ ਲੀਕ ਸਕੈਮ ਦੇ ਉੱਤੇ ਤੁਸੀਂ ਗੱਲ ਕਰ ਰਹੇ ਹੋ।
ਦੇਖੋ, ਜਿਹੜੀ ਸਾਡੀ ਇਹ ਛੇ ਐਪੀਸੋਡਸ ਦੀ ਵੈਬ ਸੀਰੀਜ਼ ਹੈ, ਇਹ ਸਾਰੀ ਬੇਸਡ ਔਨ he scam ਦੇ ਉੱਪਰ ਹੈ ਕਿ ਜੋ ਐਗਜ਼ਾਮ ਸਕੈਮ ਹੁੰਦਾ। ਇਹ ਉਹ ਉਹ ਸਕੈਮ ਹੈ ਜੋ ਅੱਜ ਤੱਕ ਕਿਸੇ ਨੇ ਨਹੀਂ ਦਿਖਾਇਆ। ਜਿਸ ਬੰਦੇ ਨੇ ਐਗਜ਼ਾਮ ਦਿੱਤਾ ਜਾਂ ਜਿਸ ਨੇ ਦੇਣਾ ਜਾਂ ਜ਼ਿੰਦਗੀ 'ਚ ਕੋਈ ਵੀ ਐਗਜ਼ਾਮ ਦੇਖਿਆ, ਮੈਨੂੰ ਲੱਗਦਾ ਉਹਨੂੰ ਇੱਕ ਵਾਰੀ ਇਹ ਸਾਡੀ ਸੀਰੀਜ਼ ਦੇਖਣੀ ਚਾਹੀਦੀ, ਉਹਨੂੰ ਪਤਾ ਲੱਗੇਗਾ ਕਿ ਯਾਰ ਕਿ ਵੀ ਕਿੱਦਾਂ ਇੱਥੇ ਖੋਰਾ ਲਾਇਆ ਜਾਂਦਾ ਹੈਗਾ।
ਨਹੀਂ।
ਇੱਕ ਸੌ ਸਤਾਰਾਂ ਬਿਲੀਅਨ ਦਾ ਬਾਜ਼ਾਰ ਹੈ ਤੇ ਬੱਚੇ, ਇਹ ਜਿਹੜੀ ਯੂਥ ਹੈ ਨਾ, ਉਹ ਲੱਕੜਬੱਗੇ ਨੇ।
ਹੂੰ
ਉਹ ਯੂਥ ਨੂੰ ਲੱਗਦਾ ਕਿ ਯਾਰ ਕਿ ਸਾਡੇ ਸੁਪਨੇ ਦਬਾਏ ਜਾ ਰਹੇ ਨੇ, ਸਾਡੇ ਹੱਕ ਮਾਰੇ ਜਾ ਰਹੇ ਨੇ, ਤਾਂ ਫਿਰ ਇਹਨਾਂ ਨੂੰ ਤਾਂ ਫਿਰ ਇੱਦਾਂ ਹੀ ਹੋ ਕੇ ਮਿਲਾਂਗੇ ਅਸੀਂ। ਸਾਡਾ ਇੱਕ ਡਾਇਲੋਗ ਆ ਕਿ ਕੁੱਤਿਆਂ ਦੀ ਤਰ੍ਹਾਂ ਸਾਰਾ ਦਿਨ ਕੰਮ ਕਰਦੇ, ਮਿਲਦਾ ਕੁਝ ਵੀ ਨਹੀਂ।
ਬਿਲਕੁਲ। ਹੂੰ
ਉਹ ਉਹਦੀ ਜ਼ਿੰਦਗੀ ਹੈ, ਫਿਰ ਉਹ ਇੱਕ ਰਸਤਾ ਅਪਣਾਉਂਦਾ ਗਾ।
ਕੇਬਲ ਵਨ O T T ਤੇ ਚੌਵੀ ਅਕਤੂਬਰ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਇਸ ਸਮੇਂ ਸਾਡੇ ਨਾਲ ਗੁਰਪ੍ਰੀਤ ਰਟੌਲ Starcast ਮੌਜੂਦ ਨੇ। ਗੱਲਬਾਤ ਕਰਦੇ ਹਾਂ ਕਿ ਆਖਿਰ ਇਹਨਾਂ ਦੀ ਵੈਬ ਸੀਰੀਜ਼ ਲੱਕੜਬੱਗੇ ਕਹਿ ਕੀ ਰਹੀ ਹੈ। ਸਤਿ ਸ਼੍ਰੀ ਅਕਾਲ ਸਰ, On Air ਤੇ ਸਵਾਗਤ ਹੈ ਸਰ।
ਸਤਿ ਸ਼੍ਰੀ ਅਕਾਲ ਜੀ।
Lakadbaggey Web Series, ਇਹ ਨਾਮ ਜੋ ਹੈ ਇਹ ਕਾਫੀ ਕਨਫਿਊਜ਼ਨ ਕ੍ਰੀਏਟ ਕਰ ਰਿਹਾ ਹੈ। ਆਖਿਰ ਇਹ ਨਾਮ ਦੇ ਪਿੱਛੇ ਕਹਾਣੀ ਕੀ ਹੈ?
ਦੇਖੋ, ਜੰਗਲ ਦੇ ਵਿੱਚ ਨਾ ਲੱਕੜਬੱਗੇ ਹੁੰਦੇ ਆ, ਜੰਗਲੀ ਜਾਨਵਰ ਨੇ।
ਬਿਲਕੁਲ ਜੀ,
ਜੇ ਦੇਖਿਆ ਜਾਵੇ ਲੱਕੜਬੱਗੇ ਲੈ ਕੇ ਮੈਟਾਫਰ ਹੈ, ਇੱਕ ਸਿੰਬੋਲਿਕ ਨਾਮ ਹੈ। ਲੱਕੜਬੱਗੇ ਇਦਾਂ ਦੇ ਜਾਨਵਰ ਨੇ ਜੋ ਸ਼ੇਰ ਦੇ ਅੱਗੇ ਕਦੇ ਸਰੈਂਡਰ ਨਹੀਂ ਕਰਦੇ ਤੇ ਸ਼ੇਰ ਦੀਆਂ ਵੀ ਚੀਖਾਂ ਕਢਾਉਂਦੇ ਨੇ, ਸ਼ੇਰ ਦੇ ਨਾਲ ਵੀ ਉਹ ਲੜਦੇ ਨੇ ਔਰ ਝੁੰਡ ਦੇ ਵਿੱਚ ਆਉਂਦੇ ਨੇ ਔਰ ਉਹਦੇ ਤੇ ਅਟੈਕ ਕਰਦੇ ਨੇ।
ਬਿਲਕੁਲ ਜੀ।
ਜੰਗਲ 'ਚ ਇੱਕੋ ਜਾਨਵਰ ਹੈ ਜਿਸ ਤੋਂ ਸ਼ੇਰ ਵੀ ਪਰੇਸ਼ਾਨ ਹੁੰਦਾ, ਉਹ ਆ ਲੱਕੜਬੱਗੇ।
ਲੱਕੜਬੱਗੇ।
ਸੋ ਇਹ ਇੱਕ ਤਰ੍ਹਾਂ ਨਾਲ ਲੱਕੜਬੱਗੇ ਸਾਡੇ ਜਿਹੜੇ ਕਰੈਕਟਰਸ ਨੇ, ਉਹ ਇੱਕ ਸਿਸਟਮ ਦੇ ਹਿੱਸਾ ਨੇ ਔਰ ਉਹ ਸਿਸਟਮ ਦੇ ਵਿੱਚ ਜਦੋਂ ਉਹਨਾਂ ਦੇ ਨਾਲ ਧੱਕੇਸ਼ਾਹੀ ਹੋ ਰਹੀ ਆ, ਉਹਨਾਂ ਨੂੰ ਦਬਾਇਆ ਜਾ ਰਿਹਾ, ਉਹਨਾਂ ਨੂੰ ਮੌਕੇ ਨਹੀਂ ਮਿਲ ਰਹੇ, ਠੀਕ ਹੈ, then ਉਹ ਫਿਰ ਕਹਿੰਦੇ ਨੇ ਵੀ ਹੁਣ ਅਸੀਂ ਇਸ ਸਿਸਟਮ ਨੂੰ, ਸੱਤਾ ਨੂੰ, ਜੋ ਸ਼ੇਰ ਹੈ ਉਹਨੂੰ ਚੈਲੰਜ ਕਰਦੇ ਨੇ ਤੇ ਉਹਦੀ ਪੂਰੀ ਸਲਤਨਤ ਨੂੰ ਖਤਮ ਕਰਕੇ ਲੱਕੜਬੱਗੇ ਬਣ ਜਾਂਦੇ ਨੇ।
ਲੱਕੜਬੱਗੇ ਬਣਾਂਗੇ ਜੀ। ਪੇਪਰ ਲੀਕ ਸਕੈਮ, ਤੁਹਾਡੀ ਮੈਂ ਟੀਜ਼ਰ ਦੇਖ ਚੁੱਕੀ ਹਾਂ।
ਜੀ
ਪੇਪਰ ਲੀਕ ਸਕੈਮ ਦੇ ਉੱਤੇ ਤੁਸੀਂ ਗੱਲ ਕਰ ਰਹੇ ਹੋ। ਨੌਜਵਾਨਾਂ ਇਹ ਪ੍ਰੋਬਲਮ ਜੋ ਹੈ ਇਹ ਨੌਜਵਾਨ ਅੱਜ ਦੇ ਸਮੇਂ ਦੇ ਵਿੱਚ ਫੇਸ ਕਰ ਰਹੇ ਨੇ, ਇਹ ਹਕੀਕਤ ਹੈ ਇੱਕ।
ਜੀ
ਤੇ ਪੇਪਰ ਲੀਕ ਸਕੈਮ ਦੇ ਨਾਲ ਆਪਣੀ ਫਿਲਮ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਰਿਲੇਟ ਕੀਤਾ, ਕਿਵੇਂ ਆਪਣੀ ਫਿਲਮ ਨੂੰ ਇਰਦ ਗਿਰਦ ਘੁਮਾਇਆ ਹੈ ਪੇਪਰ ਲੀਕ ਸਕੈਮ ਦੇ?
ਦੇਖੋ, ਜਿਹੜੀ ਸਾਡੀ ਇਹ ਛੇ ਐਪੀਸੋਡਸ ਦੀ ਵੈਬ ਸੀਰੀਜ਼ ਹੈ, ਇਹ ਸਾਰੀ ਬੇਸਡ ਔਨ he scam ਦੇ ਉੱਪਰ ਹੈ ਕਿ ਜੋ ਐਗਜ਼ਾਮ ਸਕੈਮ ਹੁੰਦਾ ਗਾ।
ਬਿਲਕੁਲ।
ਸੋ ਇਹਦਾ ਮੇਨ ਸਟੋਰੀ ਇਹੀ ਹੈ ਕਿ ਕਿਵੇਂ ਪੰਜਾਹ ਪੰਜਾਹ ਸੱਠ ਸੱਠ ਲੱਖ ਦੇ ਪੇਪਰ ਵਿਕਦੇ ਨੇ, ਨੌਕਰੀਆਂ ਵਿਕਦੀਆਂ ਨੇ ਔਰ ਲੋਕ ਨੌਕਰੀਆਂ ਖਰੀਦਦੇ ਨੇ।
ਹੂੰ ਬਿਲਕੁਲ ਹੂੰ
ਜਿਹੜੇ ਵੈਲ ਡਿਜ਼ਰਵਿੰਗ ਕੈਂਡੀਡੇਟ ਨੇ ਉਹ ਕਿੱਦਾਂ ਪਿੱਛੇ ਰਹਿ ਜਾਂਦੇ ਨੇ ਔਰ ਉਹਨਾਂ ਦੇ ਹੱਕ ਮਾਰ ਕੇ ਕਿੱਦਾਂ ਪੈਸੇ ਦੇ ਨਾਲ ਲੋਕ ਜੌਬਸ ਲੈ ਜਾਂਦੇ ਨੇਗੇ।
ਜੀ
ਜਿੱਦਾਂ ਤੁਸੀਂ ਸਕੈਮ ਵਰਗੀ ਸੀਰੀਜ਼ ਦੇਖੀ ਹੋਈ ਆ, ਠੀਕ ਹੈ, ਹਰਸ਼ਦ ਮਹਿਤਾ ਵਾਲੀ, ਫਿਰ ਤੁਸੀਂ ਤੇਲਗੀ ਵਾਲੀ ਸੀਰੀਜ਼ ਦੇਖੀ ਹੋਈ ਆ, ਇਹ ਉਸੇ ਲੈਵਲ ਤੋਂ ਇੱਕ ਸਟੈਪ ਅੱਗੇ ਆ।
ਬਿਲਕੁਲ। ਹੂੰ ਹੂੰ
ਇਹ ਉਹ ਉਹ ਸਕੈਮ ਹੈ ਜੋ ਅੱਜ ਤੱਕ ਕਿਸੇ ਨੇ ਨਹੀਂ ਦਿਖਾਇਆ, ਨਾ ਪੰਜਾਬੀ ਦੇ ਵਿੱਚ, ਔਰ ਈਵਨ ਕਿ ਜੇ ਆਪਾਂ ਪੈਨ ਇੰਡੀਆ ਦੀ ਵੀ ਗੱਲ ਕਰੀਏ ਤਾਂ ਇੰਡੀਆ ਦੀ ਬਹੁਤ ਸਾਰੇ ਸਬਜੈਕਟਸ ਦੇ ਉੱਪਰ ਸੀਰੀਜ਼ ਬਣੀਆਂ ਨੇ, ਪਰ ਪਾਰਟਿਕੂਲਰ ਇਹ ਐਗਜ਼ਾਮ ਜੋ ਸਕੈਮ ਚੱਲਦਾ ਹੈ ਨਾਟ ਇਨ Punjab, ਇਹ ਕਹਾਣੀ ਤਾਂ ਪੂਰੇ ਇੰਡੀਆ ਦੀ ਆ।
ਜੀ ਬਿਲਕੁਲ।
ਤਾਂ ਇਹ ਪਹਿਲੀ ਵਾਰ ਦਿਖਾਇਆ ਸੀ ਨੇ ਲੱਕੜਬੱਗੇ ਦੇ ਵਿੱਚ ਕਿ ਕਿਵੇਂ ਜੋ ਐਜੂਕੇਸ਼ਨ ਦੇ ਨਾਲ ਜੁੜੇ ਹੋਏ ਇੰਸਟੀਚਿਊਟ ਨੇ, ਜਿੱਥੇ ਕੋਚਿੰਗ ਸੈਂਟਰ ਨੇ, ਉਹ ਉਹਨਾਂ ਦੇ ਹਿਡਨ ਚੈਪਟਰ ਕੀ ਨੇ, ਉਹ ਕੀ ਕੀ ਕੰਮ ਕਰਦੇ ਨੇ, ਇਹ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ।
ਬਿਲਕੁਲ।
ਦੁਨੀਆ ਦੀ ਨਜ਼ਰ ਦੇ ਵਿੱਚ ਉਹ ਇੱਕ ਨਾਰਮਲ ਇੰਸਟੀਚਿਊਟ ਨੇ, ਪਰ ਉਹ ਕੀ ਕੀ ਕੰਮ ਕਰਦੇ ਨੇ ਔਰ ਕਿਸ ਕਿਸ ਲੈਵਲ ਦੇ ਬੰਦੇ ਕੰਮ ਕਰਦੇ ਨੇ। ਤੁਹਾਡੇ ਨਾਲ ਖੜਾ ਕੋਈ ਚਾਹ ਵਾਲਾ ਬੰਦਾ, ਕੋਈ ਦੁਕਾਨਦਾਰ, ਤੁਹਾਨੂੰ ਲੱਗੂਗਾ ਵੀ ਇਹ ਤਾਂ ਇੱਕ ਆਮ ਬੰਦਾ ਇੱਕ, ਪਰ ਉਹ ਵੀ ਪੰਜਾਹ ਪੰਜਾਹ ਸੱਠ ਸੱਠ ਲੱਖ ਦੇ ਇੱਦਾਂ ਦੀਆਂ ਡੀਲਾਂ ਕਰਦਾ।
ਬਿਲਕੁਲ ਬਿਲਕੁਲ
ਔਰ ਇਹ ਇਸ ਤਰ੍ਹਾਂ ਦੀ ਕਹਾਣੀ ਹੈਗੀ ਜੋ ਥ੍ਰਿਲਰ ਹੈ, ਸਸਪੈਂਸ ਹੈ।
ਬਿਲਕੁਲ
ਤੁਸੀਂ ਛੇ ਐਪੀਸੋਡਸ ਦੇ ਵਿੱਚ ਦੇਖੋਗੇ ਵੀ ਕਿਵੇਂ ਇੱਕ ਜੈਨਜ਼ੀਜ਼ ਦੀ ਕਹਾਣੀ ਹੈਗੀ, ਔਰ ਇਹਨੂੰ ਜੈਨਜ਼ੀਜ਼ ਵੀ ਦੇਖਣਗੇ ਔਰ ਨਾਲ ਦੀ ਨਾਲ ਜਿੱਦਾਂ ਫੈਮਿਲੀ ਆਡੀਅੰਸ ਹੈਗੀ, ਇੱਕ ਪੰਜਾਹ ਸਾਲ ਦਾ ਬੰਦਾ ਉਹ ਵੀ ਦੇਖੇਗਾ, ਉਹਨੂੰ ਵੀ ਲੱਗੇਗਾ, ਕਿਉਂਕਿ ਐਗਜ਼ਾਮ ਨਾਲ ਹਰ ਕੋਈ ਜੁੜਿਆ ਹੋਇਆ ਹੈਗਾ।
ਬਿਲਕੁਲ। ਬਿਲਕੁਲ।
ਇਹ ਅੱਜ ਦੀ ਯੂਥ ਦੀ ਕਹਾਣੀ ਹੈ।
ਹੂੰ
ਜਿਸ ਬੰਦੇ ਨੇ ਐਗਜ਼ਾਮ ਦਿੱਤਾ ਜਾਂ ਜਿਸ ਨੇ ਦੇਣਾ, ਜਾਂ ਜ਼ਿੰਦਗੀ 'ਚ ਕੋਈ ਵੀ ਐਗਜ਼ਾਮ ਦੇਖਿਆ, ਮੈਨੂੰ ਲੱਗਦਾ ਉਹਨੂੰ ਇੱਕ ਵਾਰੀ ਇਹ ਸਾਡੀ ਸੀਰੀਜ਼ ਦੇਖਣੀ ਚਾਹੀਦੀ, ਉਹਨੂੰ ਪਤਾ ਲੱਗੇਗਾ ਕਿ ਯਾਰ ਕਿ ਵੀ ਕਿੱਦਾਂ ਇੱਥੇ ਖੋਰਾ ਲਾਇਆ ਜਾਂਦਾ ਗਾ।
ਨਹੀਂ ਲੱਗਦਾ ਤਾਂ ਜ਼ਰੂਰ ਹੈ ਖੋਰਾ, ਜਿਹੜੀ ਤੁਸੀਂ ਗੱਲ ਕਹਿ ਰਹੇ ਹੋ। ਇੱਕ ਵਾਰ ਆਪਣੀ ਪਰਸਨਲ ਲਾਈਫ ਦੇ ਨਾਲ ਇਸ ਸਕੈਮ ਨੂੰ ਕਿਵੇਂ ਰਿਲੇਟ ਕਰਦੇ ਹੋ? ਕਿਉਂਕਿ ਅਸੀਂ ਸਾਰੇ ਵੀ ਅਸੀਂ ਵੀ ਸਟੱਡੀਜ਼ ਕੀਤੀਆਂ ਨੇ ਅਤੇ ਇਹ ਅਸੀਂ ਪਰਸਨਲ ਲਾਈਫ ਦੇ ਵਿੱਚ ਵੀ ਕਿਸੇ ਨਾ ਕਿਸੇ ਫੇਸ ਦੇ ਉੱਤੇ ਫੀਲ ਕੀਤਾ ਹੈ। ਅਸੀਂ ਵੀ ਦੇਖਿਆ ਹੈ ਕਿ ਜਦੋਂ ਅਸੀਂ ਇੰਨੀ ਮਿਹਨਤ ਕਰਕੇ ਪੜ੍ਹਦੇ ਹਾਂ, ਇੰਨੀ ਮਿਹਨਤ ਕਰਦੇ ਹਾਂ, ਪਰ ਅੱਗੇ ਜਾਣ ਵਾਲੇ, ਅੱਗੇ ਵਧਣ ਵਾਲੇ ਉਹ ਹੁੰਦੇ ਨੇ ਜਿਹੜੇ ਬਹਿ ਕੇ ਸਿਰਫ ਜਿਨ੍ਹਾਂ ਨੇ ਟਾਈਮ ਪਾਸ ਕੀਤਾ ਹੋਵੇ, ਜਿਨ੍ਹਾਂ ਨੇ ਗੱਲਾਂ ਮਾਰੀਆਂ ਹੋਵੇ ਜਾਂ ਆਸ਼ਕੀ ਅਸੀਂ ਕਹਿ ਸਕਦੇ ਹਾਂ ਕੀਤੀ ਹੋਵੇ।
ਹੂੰ ਬਿਲਕੁਲ
ਅਤੇ ਜਿਹੜਾ ਜੈਨੂਅਨ ਸਟੂਡੈਂਟ ਆ, ਅਸਲੀ ਸਟੂਡੈਂਟ ਆ, ਜੋ ਅੱਗੇ ਜਾ ਕੇ ਜਿਸਦਾ ਫਿਊਚਰ ਬਹੁਤ ਜ਼ਿਆਦਾ ਬਰਾਈਟ ਹੈ, ਉਹ ਸਾਰੀ ਉਮਰ ਆਪਣਾ ਕਰਦਾ ਰਹਿ ਜਾਂਦਾ ਹੈ ਕਿ ਹੈ ਨਾ, ਫੇਸ ਫੇਸ ਉਹਦੇ ਫੇਸਿਸ ਕਰਦਾ ਰਹਿ ਜਾਂਦਾ ਲਾਈਫ ਦੇ।
ਟਰੂ ਜੀ।
ਅਤੇ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਇਹ ਉਹਨਾਂ ਦੀ ਕਹਾਣੀ ਆ ਜੋ ਮੇਰਾ ਕਰੈਕਟਰ ਇੱਕ ਇਹਦਾ ਪ੍ਰੋਟੈਗਨਿਸਟ ਹੈ ਅਰਜਨ, ਉਹ ਵੀ ਇੱਕ ਸਿੰਪਲ ਸਧਾਰਨ ਜ਼ਿੰਦਗੀ ਜਿਉਣਾ ਚਾਹੁੰਦਾ ਕਿ ਇੱਕ ਮੈਂ ਨੌਕਰੀ ਕਰਨੀ ਹੈ, ਕਿ ਨੌਕਰੀ ਕਰਕੇ ਇੱਕ ਸਰਵਿਸ ਕਰਨੀ ਆਪਣੀ ਮਾਂ ਪਿਓ ਦੀ ਜ਼ਿੰਦਗੀ ਹੈਗੀ ਉਹਨੂੰ ਸੁਖਾਲੀ ਕਰਨੀ ਆ।
ਹੂੰ ਜੀ
ਪਰ ਜਦੋਂ ਉਹਦੇ ਮੌਕੇ ਖੋਹ ਲਏ ਜਾਂਦੇ ਨੇ, ਉਹਦੇ ਹੱਕ ਮਾਰ ਲਏ ਜਾਂਦੇ ਨੇ, Then ਫਿਰ ਉਹਦੇ ਕੋਲੇ ਦੋ ਹੀ ਰਸਤੇ ਹੁੰਦੇ ਨੇ, ਜਾਂ ਤਾਂ ਸਭ ਕੁਝ ਸਰੈਂਡਰ ਕਰ ਦੇ ਜਾਂ ਫਿਰ ਉਸੇ ਸਿਸਟਮ ਦੇ ਖਿਲਾਫ ਲੜਨ ਲੱਗ ਜੇ।
ਜੀ। ਬਿਲਕੁਲ।
ਉਹ ਲੜਦਾ ਆਪਦੇ ਦੋਸਤਾਂ ਨੂੰ ਇਕੱਠਾ ਕਰਕੇ, ਪਰ ਉਹਦਾ ਲੜਨ ਦਾ ਤਰੀਕਾ ਕੋਈ ਸਹੀ ਨਹੀਂ ਹੁੰਦਾ, ਉਹ ਗਲਤ ਤਰੀਕਾ ਅਪਣਾ ਲੈਂਦਾ।
ਹੂੰ।
ਉਹਨੂੰ ਲੱਗਦਾ ਕਿ ਵੀ ਜੇ ਇਹ ਦੁਨੀਆ ਜੁੱਤੀ ਦੀ ਪੀਰ ਆ, ਅਸੀਂ ਸਾਡਾ ਇੱਕ ਡਾਇਲੋਗ ਆ ਕਿ ਕੁੱਤਿਆਂ ਦੀ ਤਰ੍ਹਾਂ ਸਾਰਾ ਦਿਨ ਕੰਮ ਕਰਦੇ, ਮਿਲਦਾ ਕੁਝ ਵੀ ਨਹੀਂ, ਉਹ ਉਹਦੀ ਜ਼ਿੰਦਗੀ ਹੈ।
ਬਿਲਕੁਲ। ਹੂੰ।
ਫਿਰ ਉਹ ਇੱਕ ਰਸਤਾ ਅਪਣਾਉਂਦਾ ਗਾ। ਇਹ ਅੱਜ ਦੀ ਜੋ ਇੱਕ ਸਾਡਾ ਸਿਸਟਮ ਹੈ ਨਾ, ਇਹਨੂੰ ਇਦਾਂ ਸਮਝਿਆ ਜਾਵੇ, ਮੈਨੂੰ ਲੱਗਦਾ ਇਹ ਸੀਰੀਜ਼ ਉਨੀ ਸੌਖੀ ਜਾਂ ਤੁਸੀਂ ਇਹਨੂੰ ਸਮਝੋਗੇ ਨਹੀਂ ਹੈ, ਇਹਦੇ ਬਹੁਤ ਸਾਰੀਆਂ ਲੇਅਰਸ ਨੇ। ਸਾਡਾ ਇੱਕ ਸਿਸਟਮ ਹੈ, ਸਰਕਾਰਾਂ ਨੇ ਜਿਹਨੂੰ ਆਪਾਂ ਕਹਿੰਦੇ ਹੈਗੇ, ਜਦੋਂ ਆਪਣੇ ਵਾਅਦੇ ਪੂਰੇ ਨਹੀਂ ਕਰਦੀਆਂ ਤਾਂ ਫਿਰ ਯੂਥ ਉੱਠ ਖੜੀ ਹੁੰਦੀ ਆ।
ਜੀ।
ਇਹ ਜਿਹੜੀ ਯੂਥ ਹੈ ਨਾ, ਉਹ ਲੱਕੜ ਬੱਗੇ ਨੇ।
ਹੂੰ।
ਉਹ ਯੂਥ ਨੂੰ ਲੱਗਦਾ ਕਿ ਯਾਰ ਕਿ ਸਾਡੇ ਸੁਪਨੇ ਦਬਾਏ ਜਾ ਰਹੇ ਨੇ, ਸਾਡੇ ਹੱਕ ਮਾਰੇ ਜਾ ਰਹੇ ਨੇ, ਤਾਂ ਫਿਰ ਇਹਨਾਂ ਨੂੰ ਤਾਂ ਫਿਰ ਇੱਦਾਂ ਹੀ ਹੋ ਕੇ ਮਿਲਾਂਗੇ। ਤਾਂ ਜੇ ਹੁਣ ਵੀ ਅੱਜ ਦੇ ਸਿਸਟਮ 'ਚ ਜਿੱਦਾਂ ਸਾਡੀਆਂ ਸਰਕਾਰਾਂ ਨੇ ਜਾਂ ਸਿਸਟਮ ਆ ਆਪਦੇ ਵਾਅਦਿਆਂ 'ਤੇ ਖਰਾ ਨਹੀਂ ਉਤਰਦਾ, ਤਾਂ ਆਉਣ ਵਾਲੇ ਸਮਿਆਂ ਦੇ ਵਿੱਚ ਇੱਥੇ ਘਰ ਘਰ 'ਚ ਲੱਕੜ ਬੱਗੇ ਹੋਣਗੇ।
ਹੂੰ।
ਇਹ ਸੀਰੀਜ਼ ਉਸ ਤਰੀਕੇ ਵਾਲੇ ਪਾਸੇ ਰਸਤੇ ਨੂੰ ਜਾ ਰਹੀ ਹੈ ਕਿ ਵੀ ਇਹਨੂੰ ਇੱਕ ਚੈਲੰਜ ਦੇ ਤੌਰ ਤੇ ਦੇਖ ਰਹੇ ਨੇ ਉਹ। ਉਹ ਕਹਿੰਦੇ ਨੇ ਕਿ ਜੇ ਤੁਸੀਂ ਨਹੀਂ ਸਿਸਟਮ ਨੂੰ ਠੀਕ ਕਰਦੇ ਨਾ, ਫਿਰ ਅਸੀਂ ਕਰਾਂਗੇ, ਅਸੀਂ ਆਪਣੇ ਤਰੀਕੇ ਨਾਲ ਕਰਾਂਗੇ।
ਜੀ।
ਹੁਣੇ ਨੇਪਾਲ ਦੇ ਵਿੱਚ ਕੀ ਹੋਇਆ, ਜੈਨਜੀਜ਼ ਨੇ ਪ੍ਰਦਰਸ਼ਨ ਕਰਕੇ ਪੂਰੀ ਸੱਤਾ ਹੀ ਚੇਂਜ ਕਰਤੀ।
ਬਿਲਕੁਲ, ਜੈਨਜ਼ੀ ਨੇ ਪ੍ਰਦਰਸ਼ਨ ਹੂੰ ਕਰਤੀ, ਬਿਲਕੁਲ।
ਉਹ ਜਿਹੜਾ ਸ਼ੇਰ ਹੈ, ਜੋ ਆਪਾਂ ਇੱਕ ਸਿੰਬਲ ਕਹੀਏ, ਸਿਸਟਮ ਹੈ, ਜੋ ਰਾਜਾ, ਉਹਨੂੰ ਗਲੇ ਤੋਂ ਘੜੀਸ ਕੇ ਸੜਕਾਂ ਤੇ ਲਿਆਂਦਾ ਤੇ ਉਹਦੇ ਕੱਪੜੇ ਫਾੜ ਤੇ ਉਹਨੂੰ ਮਾਰ ਮਾਰ ਕੇ ਮਾਰਤਾ, ਤਖਤੇ ਪਲਟ ਹੋ ਗਏ।
ਜੈਨਜ਼ੀ ਜਨਰੇਸ਼ਨ ਤੇ ਵੀ ਬੜੇ ਸਵਾਲ ਚੱਕੇ ਜਾ ਰਹੇ ਨੇ ਕਿ ਇਹ ਜਿਹੜੀ ਜੈਨਜ਼ੀ ਜਨਰੇਸ਼ਨ ਹੈ, ਇਹ ਬੜੀ ਬਹੁਤ ਜ਼ਿਆਦਾ ਐਕਸਟਰਾ ਐਡਵਾਂਸ ਹੈ, ਤੇ ਕਈ ਜਿਹੜੇ ਸਵਾਲ ਜੈਨਜ਼ੀ ਜਨਰੇਸ਼ਨ ਨੂੰ ਲੈ ਕੇ ਅੱਜ ਕੱਲ੍ਹ ਜਿਹੜੇ ਚੱਕੇ ਜਾਏ।
ਜੀ।
ਹੁਣੇ ਅਸੀਂ ਇੱਕ ਕਰੋੜਪਤੀ ਦਾ, ਕੌਣ ਬਣੇਗਾ ਕਰੋੜਪਤੀ ਦਾ ਇੱਕ ਸੀਜ਼ਨ ਆਇਆ, ਤੇ ਛੋਟਾ ਜਿਹਾ ਬੱਚਾ ਉਹ ਗੱਲ ਕਰ ਰਿਹਾ ਹੈ ਅਮਿਤਾਭ ਬੱਚਨ ਦੇ ਨਾਲ, ਤੇ ਉਸਦਾ ਗੱਲ ਕਰਨ ਦਾ ਜੋ ਸਟਾਈਲ ਹੈ ਉਸ ਨੂੰ ਮੈਨਰਲੈਸ ਕਿਹਾ ਜਾ ਰਿਹਾ ਹੈ ਕਿ ਉਹ ਜੈਨਜ਼ੀ ਜਨਰੇਸ਼ਨ ਹੈ, ਤੇ ਇਹ ਜਿਹੇ ਸਵਾਲ ਚੱਕੇ ਜਾ ਰਹੇ ਨੇ, ਉਹਨਾਂ ਸਵਾਲਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਹੂੰ ਦੇਖੋ, ਇਹ ਤਾਂ ਹਮੇਸ਼ਾ ਹੀ ਚੱਕੇ ਜਾਣਗੇ ਔਰ ਇਹ ਚੱਕੇ ਜਾਣੇ ਬਣਦੇ ਵੀ ਨੇਗੇ, ਪਰ ਉਹਨਾਂ ਨੂੰ ਤੁਸੀਂ ਜਦੋਂ ਐਡਵਾਂਸ ਚੀਜ਼ਾਂ ਇੰਨੀਆਂ ਦੇਤੀਆਂ, ਉਹਨਾਂ ਦੇ ਦਿਮਾਗਾਂ ਨੂੰ ਇੰਨਾ ਚੀਜ਼ਾਂ ਦੇਤੀਆਂ, ਤਾਂ ਫਿਰ ਉਹ ਉਹਦਾ ਇਸਤੇਮਾਲ ਕਰਨਗੇ ਤੇ ਉਹ ਐਡਵਾਂਸ ਤੁਹਾਡੇ ਤੋਂ ਹੋਣਗੇ। ਪ੍ਰੋਬਲਮ ਕੀ ਹੈ, ਜਦੋਂ ਤੁਹਾਡੇ ਤੋਂ ਕੋਈ ਬੰਦਾ ਐਡਵਾਂਸ ਹੁੰਦਾ ਤੁਹਾਨੂੰ ਚੰਗਾ ਨਹੀਂ ਲੱਗਦਾ। ਉਹ ਤੁਹਾਨੂੰ ਹਰ ਚੀਜ਼ ਦਾ ਸਵਾਲ ਕਰਦਾ ਤੁਹਾਡੇ ਤੋਂ ਤਰਕ ਨਾਲ ਕਿ ਜੇ ਚੀਜ਼ ਇੱਦਾਂ ਹੋਈ ਹੈਗੀ ਤਾਂ ਇੱਦਾਂ ਕਿਉਂ ਹੋਈ ਹੈਗੀ, ਉਹ ਸਾਨੂੰ ਪ੍ਰੋਬਲਮ ਦਿੰਦੀ ਹੈਗੀ।
ਜੀ।
ਤੇ ਜੈਨਜ਼ੀ ਦੇ ਇੱਕ ਇੱਕ ਕਲੈਰਿਟੀ, ਉਹ ਕਹਿੰਦੇ ਨੇ ਕਿ ਵੀ live and let live others, JIO ਤੇ ਜਿਉਣ ਦਿਓ, ਸਾਡੀ ਅਸੀਂ ਨਾ ਤੁਹਾਡੀ ਲਾਈਫ ਦੇ ਵਿੱਚ ਇੰਟਰਫੇਰੈਂਸ ਕਰਦੇ ਹੈਗੇ ਤਾਂ ਨਾ ਸਾਡੀ 'ਚ ਕਰੋ।
ਪਰਸਨਲ ਪ੍ਰਾਈਵੇਸੀ।
ਤੇ ਸਾਡੇ ਵਾਲੇ ਮਾਮਲੇ ਦੇ ਵਿੱਚ ਵੀ ਉਹ ਐਦਾਂ ਹੀ ਨੇਗੇ, ਇਹ ਇਹ ਜਿਹੜੇ ਜੈਨਜ਼ੀਜ਼ ਨੇਗੇ, ਯੂਥ ਹੈ, ਉਹ ਉਹਦੇ ਨਾਲ ਕਨੈਕਟ ਕਰੇਗੀ, ਕਿਉਂਕਿ ਯੂਥ ਦਾ ਸੰਬੰਧ ਹੈ ਐਜੂਕੇਸ਼ਨ ਨਾਲ, ਐਗਜ਼ਾਮ ਨਾਲ, ਔਰ ਉਹ ਕਿਤੇ ਨਾ ਕਿਤੇ ਚੀਜ਼ਾਂ ਨੂੰ ਮਹਿਸੂਸ ਕਰਨਗੇ।
ਜੀ।
ਨਾਲ ਦੀ ਨਾਲ ਇਹਦੇ ਵਿੱਚ ਇੱਕ ਫੈਮਿਲੀ, ਜੇ ਕੋਈ ਸੱਠ ਸਾਲ ਦਾ ਬੰਦਾ ਵੀ ਦੇਖੇਗਾ, ਇੱਕ ਲੇਡੀ ਵੀ ਦੇਖੇਗੀ, ਇੱਕ ਜੈਂਟਸ ਵੀ ਦੇਖੇਗਾ, ਉਹ ਵੀ ਦੇਖੇਗਾ ਯਾਰ ਕਿ ਵੀ ਸਾਡੇ ਬੱਚਿਆਂ ਨਾਲ ਵੀ ਇੱਦਾਂ ਹੋ ਸਕਦਾ, ਸਾਡੀ ਫੈਮਿਲੀ ਨਾਲ ਵੀ ਇੱਦਾਂ ਹੋ ਸਕਦਾ ਕਿ ਇਨੋਸੈਂਟ ਮੁੰਡੇ ਸੀਗੇ ਜਿਹੜੇ, ਪਰ ਜਦੋਂ ਇਹਨਾਂ ਨੂੰ ਕੋਈ ਰਾਹ ਨਹੀਂ ਬਚਦਾ ਤਾਂ ਇਹ ਇੱਦਾਂ ਦੇ ਰਾਹ 'ਤੇ ਪੈ ਜਾਂਦੇ ਨੇ, ਤੇ ਜਿੱਥੇ ਰਾਹ ਤਾਂ ਸਹੀ ਨਹੀਂ ਪਰ ਉਹਨਾਂ ਕੋਲ ਕੋਈ ਆਪਸ਼ਨ ਨਹੀਂ ਬਚਦੀ, ਤਾਂ ਉਹ ਉਸ ਚੀਜ਼ ਦੇ ਇਰਦ ਗਿਰਦ ਦੇ ਲੱਕੜਬੱਗੇ ਦੇ ਜਿਹੜੇ ਛੇ ਐਪੀਸੋਡ ਨੇ ਤੁਸੀਂ ਦੇਖੋਗੇ,
ਬਿਲਕੁਲ।
ਹੂੰ, ਤਾਂ ਪੇਰੈਂਟਸ ਦੇ ਲਈ ਵੀ ਇੱਕ ਬਹੁਤ ਵੱਡੀ ਸੀਖ ਹੈ, ਕਿਉਂਕਿ ਪੇਰੈਂਟਸ ਜਿਹੜੇ ਆਪਣੇ ਬੱਚੇ ਨੂੰ ਹੀ ਕੋਸਦੇ ਰਹਿੰਦੇ ਨੇ ਕਿ ਸਾਡਾ ਬੱਚਾ ਹੀ ਸ਼ਾਇਦ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਅੱਗੇ ਜੋ ਹੈ ਉਹ ਹੋ ਕੀ ਰਿਹਾ ਹੈ, ਕਿ ਜਿਹੜਾ ਸਾਡਾ ਬੱਚਾ ਤਾਂ ਪੜ੍ਹ ਰਿਹਾ ਪਰ ਅੱਗੇ ਵਧਣ ਨਹੀਂ ਦਿੱਤਾ ਜਾ ਰਿਹਾ ਉਹਨੂੰ। ਤੇ ਇਹ ਪੇਰੈਂਟਸ ਦੇ ਲਈ ਵੀ ਇੱਕ ਬਹੁਤ ਵੱਡੀ ਸੀਖ ਹੋਊਗੀ।
ਦੇਖੋ, ਜਦੋਂ ਤੁਸੀਂ ਸੀਰੀਜ਼ ਬਣਾਉਂਦੇ ਨਾ, ਉਹਦੇ ਵਿੱਚ ਉਹਦਾ ਫਾਇਦਾ ਇਹ ਹੁੰਦਾ ਕਿ ਵੀ ਤੁਸੀਂ ਹਰ ਐਲੀਮੈਂਟ ਨੂੰ, ਹਰ ਐਸਪੈਕਟ ਨੂੰ ਛੂਹ ਸਕਦੇ ਹੋਗੇ।
ਜੀ।
ਤੁਹਾਡੇ ਕੋਲੇ ਕਹਿਣ ਲਈ ਹੁੰਦੇ ਨੇਗੇ। ਸਾਡੇ ਕੋਲ ਇੱਕ ਟਰੈਕ ਹੈ ਸੀਰੀਜ਼ ਦੇ ਵਿੱਚ ਕਿ ਜੋ ਇੱਕ ਬਹੁਤ ਹੀ ਗਰੀਬ ਤਬਕੇ ਦਾ ਪਰਿਵਾਰ ਹੈ, ਠੀਕ ਹੈਗਾ, ਉਹਨਾਂ ਨੂੰ ਪੂਰੀ ਪੂਰੀ ਉਮੀਦ ਆਪਣੇ ਬੱਚੇ ਤੋਂ ਆ ਕਿ ਬੱਚੇ ਨੂੰ ਨੌਕਰੀ ਮਿਲੇਗੀ ਤਾਂ ਸਾਡੀ ਲਾਈਫ ਸੁਖਾਲੀ ਹੋ ਜਾਏਗੀ।
ਜੀ।
ਇੱਕ ਮਜ਼ਦੂਰ ਪਰਿਵਾਰ ਆ, ਇੱਕ ਟਰੈਕ ਚੱਲਦਾ, ਔਰ ਉਹ ਬੱਚੇ ਦੇ ਵੀ ਸੁਪਨੇ ਨੇ ਕਿ ਵੀ ਜਦੋਂ ਮੈਨੂੰ ਨੌਕਰੀ ਮਿਲ ਗਈ, ਮੈਂ ਸਭ ਤੋਂ ਪਹਿਲਾਂ ਆਪਦੇ ਮਾਂ ਪਿਓ ਦਾ ਇਹ ਕੰਮ ਛੁਡਾਉਣਾ ਗਾ।
ਹੂੰ।
ਉਹ ਉਹ ਇਸ ਆਸ ਦੇ ਵਿੱਚ ਆ, ਦਿਨ ਰਾਤ ਮਿਹਨਤ ਕਰਦਾ ਬੱਚਾ, ਪਰ ਆਲ ਆਫ ਸਡਨ ਜਿੱਦਾਂ ਗਾ ਐਗਜ਼ਾਮ ਕੈਂਸਲ ਹੋ ਜਾਂਦਾ ਗਾ, ਐਗਜ਼ਾਮ ਦੇ ਵਿੱਚ ਕੁਝ ਹੇਰ ਫੇਰ ਹੋ ਜਾਂਦੀ ਹੈਗੀ, ਤਾਂ ਉਹ ਬੱਚੇ ਦੇ ਕੋਲੇ ਕੋਈ ਰਸਤਾ ਨਹੀਂ ਬਚਦਾ ਤੇ ਉਹ ਬੱਚਾ ਸੁਸਾਈਡ ਕਮਿਟ ਕਰਦਾ ਗਾ।
ਬਿਲਕੁਲ।
ਤਾਂ ਉਹਦੇ ਮਾਂ ਪਿਓ ਦੀ ਜ਼ਿੰਦਗੀ ਵੀ ਬਰਬਾਦ ਹੋ ਗਈ, ਉਹਦੀ ਵੀ ਹੋ ਗਈ। ਇਹ ਜਿਹੜੇ ਇੰਸੀਡੈਂਟ ਨੇ, ਰੀਅਲ ਇੰਸੀਡੈਂਟਸ ਨੂੰ ਅਸੀਂ ਨੇ ਸਟੱਡੀ ਕੀਤਾ ਗਾ, ਸਾਡੀ ਟੀਮ ਨੇ ਜਾ ਕੇ ਕਿੰਨੇ ਲੋਕਾਂ ਨੇ, ਕਿੰਨੇ ਬੱਚਿਆਂ ਨੇ ਸੁਸਾਈਡ ਕਮਿਟ ਕੀਤਾ ਗਾ।
ਹੂੰ, ਕੋਈ ਇੰਸੀਡੈਂਟ ਸ਼ੇਅਰ ਕਰਨਾ ਚਾਹੋ ਜੇ ਤੁਸੀਂ ਜਦੋਂ ਗੱਲਬਾਤ ਕੀਤੀ, ਤੁਹਾਡੀ ਟੀਮ ਗਈ, ਤੇ ਕੋਈ ਇੰਸੀਡੈਂਟ ਤੁਸੀਂ ਸ਼ੇਅਰ ਕਰਨਾ ਚਾਹੋ ਜਿਹੜਾ ਤੁਹਾਨੂੰ ਲੱਗਿਆ ਹੋਵੇ ਵੀ ਇਹ ਤੇ ਬੜਾ ਹੀ ਬਹੁਤ ਮਾੜਾ ਹੋਇਆ?
ਮੈਂ ਤੁਹਾਨੂੰ ਦੱਸਿਆ ਨਾ ਕਿ ਇੱਕ ਬਿਲਕੁਲ ਮਜ਼ਦੂਰ ਪਰਿਵਾਰ ਸੀਗਾ ਕਿ ਉਹਨਾਂ ਦਾ ਬੱਚਾ ਸੀਗਾ ਇੱਕ ਲੜਕੀ ਸੀ ਜਿਹਨੇ ਐਗਜ਼ਾਮ ਦੀ ਤਿਆਰੀ ਕਰ ਰਹੇ ਸੀਗੇ ਤੇ ਉਹਨਾਂ ਦਾ ਐਗਜ਼ਾਮ ਸੀਗਾ ਉਹ ਲੀਕ ਹੋਣ ਦੀ ਖਬਰ ਮਿਲੀ ਤੇ ਉਹ ਕੈਂਸਲ ਹੋ ਗਿਆ।
ਹੂੰ।
ਉਸ ਤੋਂ ਬਾਅਦ ਉਹ ਉਹਦੇ ਬੱਚੇ ਨੇ ਸੁਸਾਈਡ ਕਮਿਟ ਕੀਤਾ। ਉਹਨਾਂ ਦਾ ਜਿਹੜਾ ਹਾਲ ਸੀ ਅਸੀਂ ਸੁਣ ਹੀ ਨਹੀਂ ਸਕਦੇ ਸੀ ਕਿ ਇਹ ਮੈਂ ਰੀਅਲ ਇੰਸੀਡੈਂਟ ਮੈਨੂੰ ਪਤਾ ਹੈਗਾ ਕਿ ਉਹ ਉਹਨਾਂ ਦੀ ਜ਼ਿੰਦਗੀ ਖਤਮ ਹੋ ਗਈ, ਉਹਨਾਂ ਦੀ ਜ਼ਿੰਦਗੀ ਦੀ ਉਮੀਦ ਹੀ ਉਹ ਉਹ ਸੀਗੀ।
ਉਹਨਾਂ ਦੀ ਵੀ ਖਤਮ ਹੋਈ, ਮਾਪਿਆਂ ਦੀ ਵੀ ਖਤਮ।
ਮਾਪੇ ਇਸ ਵੇਲੇ ਮੰਨ ਕੇ ਚੱਲੋ ਕਿ ਵੀ ਪਿਓ ਨੂੰ ਪੈਰਾਲਾਈਜ਼ ਅਟੈਕ ਆ ਗਿਆ, ਉਹ ਸਦਮੇ ਤੋਂ ਬਾਹਰ ਹੀ ਨਹੀਂ ਆ ਸਕਿਆ ਸੀਗਾ।
ਕਿੰਨਾ ਔਖਾ।
ਕਿੰਨਾ ਔਖਾ। ਇੱਕ ਇਕੱਲੀ ਲੇਡੀ ਹੈਗੀ ਜਿਹੜੀ ਹੁਣ ਮੰਨ ਕੇ ਚੱਲੋ ਕਿ ਵੀ ਮਜ਼ਦੂਰੀ ਕਰਦੀ ਹੈਗੀ, ਉਹ ਆਪਦਾ ਵੀ ਢਿੱਡ ਭਰਦੀ ਹੈ, ਆਪਦੇ ਘਰ ਵਾਲੇ ਦਾ ਵੀ ਕਰਦੇ ਵੀ, ਉਹ ਵੀ ਮੰਜੇ ਤੇ ਆ। ਉਹਨਾਂ ਨੂੰ ਉਮੀਦ ਕੀ ਸੀ ਕਿ ਸਾਡੇ ਬੱਚੇ ਨੇ ਐਗਜ਼ਾਮ ਕਲੀਅਰ ਕਰ ਦੇਣਾ ਹੈਗਾ, ਬ੍ਰਿਲੀਅੰਟ ਸਟੂਡੈਂਟ ਸੀਗਾ, ਉਹ ਗੱਲ ਦਿਲ ਤੇ ਲਾ ਗਿਆ।
ਇਹੀ ਇਹੀ ਗੱਲ ਹੈ ਨਾ ਵੀ ਮੈਂ ਉਹੀ ਚੀਜ਼ ਤੁਹਾਨੂੰ ਕਹਿ ਰਹੀ ਸੀ ਵੀ ਬ੍ਰਿਲੀਅੰਟ ਸਟੂਡੈਂਟਸ ਜਿਹੜੇ ਹੁੰਦੇ ਨੇ ਉਹ ਤੇ ਵਿਚਾਰੇ ਸਾਰੀ ਉਮਰ ਰੁਲਦੇ ਸਟਰਗਲ 'ਚ ਹੀ ਰਹਿ ਜਾਂਦੇ ਨੇ।
ਇਹੀ ਆ ਸਾਡੇ ਇਹਦੇ ਵਿੱਚ ਸੀਰੀਜ਼ ਦੇ ਵਿੱਚ ਉਹੀ ਸਟਰਗਲ ਦਿਖਾਇਆ ਕਿ ਜਿਹੜੇ ਉਹ ਉਹ ਮੁੰਡੇ ਨੇਗੇ, ਚਾਰ ਬੰਦੇ ਨੇਗੇ ਜਿਨ੍ਹਾਂ ਦੇ ਇਰਦ ਗਿਰਦ ਕਹਾਣੀ ਘੁੰਮਦੀ, ਉਹਨਾਂ ਦੇ ਵੀ ਆਹੀ ਸੁਪਨੇ ਸੀ, ਪਰ ਉਹਨਾਂ ਜਦੋਂ ਸੁਪਨੇ ਪੂਰੇ ਨਹੀਂ ਹੋਏ ਤਾਂ ਉਹਨਾਂ ਦੇ ਕੋਲ ਕੋਈ ਆਪਸ਼ਨ ਨਹੀਂ ਬਚੀ।
ਜੀ। ਹੂੰ।
ਤੇ ਜਿੱਦਾਂ ਕਹਿੰਦੇ ਨੇ ਫਿਰ ਬੈਗਰਸ are not ਚੂਜ਼ਰਸ, ਭਿਖਾਰੀਆਂ ਕੋਲੇ ਕੋਈ ਆਪਸ਼ਨ ਨਹੀਂ ਹੁੰਦੀ।
ਬਿਲਕੁਲ।
ਫਿਰ ਜੋ ਉਹਨਾਂ ਨੂੰ ਦਿਖਦਾ ਉਹਨਾਂ ਨੂੰ ਲੱਗਦਾ ਕਿ ਫਿਰ ਇਹ ਤਾਂ ਦੁਨੀਆ ਜੁੱਤੀ ਦੀ ਪੀਰ, ਫਿਰ ਐਦਾਂ ਹੀ ਦਬਾਉਣੇ ਹੈਗੇ, ਤੇ ਉਸ ਰਾਹ ਤੇ ਚੱਲ ਪੈਂਦੇ ਨੇ। ਤੇ ਫਿਰ ਉਹ ਜੋ ਉਹਨਾਂ ਦੇ ਨਾਲ ਹੁੰਦਾ ਨਾ ਉਹਨਾਂ ਨੇ ਸੋਚਿਆ ਹੁੰਦਾ, ਜਿਨ੍ਹਾਂ ਦੇ ਨਾਲ ਉਹ ਕਰਦੇ ਹੈਗੇ ਨਾ ਉਹਨਾਂ ਨੇ ਸੋਚਿਆ ਹੁੰਦਾ ਕਿ ਸਾਡੇ ਨਾਲ ਆਹ ਕੁਝ ਹੋਵੇਗਾ।
ਨਾ ਉਹਨਾਂ ਨੇ ਸੋਚਿਆ।
ਸੋ ਇਹ ਉਹਦੀ ਇੱਕ ਜਰਨੀ ਹੈ ਕਿ ਜਿੱਦਾਂ ਤੁਸੀਂ ਇੱਕ ਕੰਟੈਂਟ ਦੇਖਦੇ ਹੋਗੇ ਨੈਟਫਲਿਕਸ, ਐਮਾਜ਼ੋਨ ਦਾ, ਕਿ ਅਸੀਂ ਉੱਥੇ ਸਿਰਫ ਕੰਟੈਂਟ ਨੂੰ ਦੇਖਦੇ ਹੈਗੇ, ਤੇ ਉਸ ਕੱਦ ਦਾ ਕੰਟੈਂਟ ਹੈ ਔਰ ਮੈਨੂੰ ਪੂਰੀ ਉਮੀਦ ਹੈ ਕਿ ਲੋਕ ਇਹਨੂੰ ਪਸੰਦ ਕਰਨਗੇ ਔਰ ਉਹਨਾਂ ਨੂੰ ਮਾਣ ਮਹਿਸੂਸ ਹੋਊਗਾ ਅਸੀਂ ਸਾਡੀ ਟੀਮ ਨੇ ਐਫਰਟ ਕੀਤਾ।
ਹੂੰ। ਨਹੀਂ, ਰੱਬ ਕਰੇ ਤੁਹਾਡਾ ਇਹ ਕੰਟੈਂਟ ਬਹੁਤ ਅੱਛਾ ਹੈ, ਬਹੁਤ ਜਾਗਰੂਕਤਾ ਹੈ ਇਸ ਦੇ ਵਿੱਚ ਕਿ ਹਰ ਕਿਸੇ ਨੂੰ, ਆਪਣੇ ਬੱਚਿਆਂ ਨੂੰ ਵੀ ਪਤਾ ਲੱਗੇਗਾ ਤੇ ਮਾਪਿਆਂ ਨੂੰ ਵੀ ਪਤਾ ਲੱਗੇਗਾ ਕਿ ਅੱਗੇ ਹੋ ਕੀ ਰਿਹਾ। ਜਦੋਂ ਸਰ ਤੁਹਾਡੇ ਤੱਕ ਪਹੁੰਚੀ ਲੱਕੜਬੱਗੇ ਵੀ ਇਹ ਸਟੋਰੀ ਹੋਏਗੀ, ਨੌਜਵਾਨਾਂ ਦੇ ਰਿਲੇਟਿਡ ਹੋਏਗੀ, ਤੇ ਤੁਸੀਂ ਤੁਹਾਡੇ ਦਿਮਾਗ ਦੇ ਵਿੱਚ ਸਭ ਤੋਂ ਵੱਡਾ, ਸਭ ਤੋਂ ਪਹਿਲਾ ਖਿਆਲ ਕੀ ਆਇਆ ਕਿ ਇਹ ਜੋ ਟੌਪਿਕ ਹੈ ਇਹ ਲੈ ਕੇ ਆਉਣਾ ਸਾਹਮਣੇ ਬਹੁਤ ਜ਼ਰੂਰੀ ਹੈ, ਇਸ ਦੇ ਨਾਲ ਰੂਬਰੂ ਕਰਾਉਣਾ ਆਪਣੇ ਦੇਸ਼ ਨੂੰ ਬਹੁਤ ਜ਼ਰੂਰੀ ਹੈ?
ਡੈਫੀਨੇਟਲੀ ਹੰਡਰਡ ਪਰਸੈਂਟ। ਮੈਂ ਤੁਹਾਨੂੰ ਸੱਚ ਕਹਾਂ, ਇਹੀ ਗੱਲ ਕਹਿਣੀ ਸੀ ਕਿ ਜਦੋਂ ਮੇਰੇ ਕੋਲੇ ਅਰਮਨ, ਜੋ ਸਾਡਾ ਪ੍ਰੋਡਿਊਸਰ ਵੀ ਆ ਮੁੰਡਾ, ਉਹ ਰਿਸ਼ਵ ਨੂੰ ਲੈ ਕੇ ਆਇਆ ਤੇ ਫਿਰ ਭਰਮ ਆਏ, ਦੋਨੋਂ ਇਹਦੇ ਡਾਇਰੈਕਟਰ ਰਾਈਟਰ, ਜਦੋਂ ਮੈਨੂੰ ਦੱਸੀ ਕਹਾਣੀ, ਮੈਨੂੰ ਲੱਗਿਆ ਕਿ that's the story ਜੋ ਮੈਂ ਚਾਹੁੰਦਾ ਸੀਗਾ ਕਹਿਣ ਵਾਸਤੇ, ਉਹ ਮਿਲ ਗਈ।
ਜੀ। ਹੂੰ। ਹੂੰ। ਬਿਲਕੁਲ।
ਕਿਉਂਕਿ ਮੈਨੂੰ ਸੀ ਵੀ ਜਦੋਂ ਤੁਸੀਂ ਕੋਈ ਕੰਮ ਕਰੀਏ ਤਾਂ ਉਹ ਕੰਮ ਇੱਦਾਂ ਦਾ ਹੋਵੇ ਜਿਹਨੂੰ ਕਰਕੇ ਨਾ ਤੁਹਾਡੀ ਰੂਹ ਨੂੰ ਸਕੂਨ ਆਵੇ ਕਿ ਤੁਸੀਂ ਕੁਛ ਕੀਤਾ, ਕਿ ਚਾਰ ਬੰਦੇ ਦੇਖਣ ਤੋਂ ਬਾਅਦ ਤੁਹਾਨੂੰ ਇਹ ਨਾ ਕਹਿਣ ਯਾਰ ਕਿ ਵੀ ਕੀ ਬਣਾਇਆ ਗਾ, ਕਿ ਇਹਦੇ ਬਿਨਾਂ ਕੀ ਗੱਡਾ ਖੜਿਆ ਸੀਗਾ, ਜਿਹੜੇ ਇੰਨੇ ਪੈਸੇ ਬਰਬਾਦ ਕਰਨ ਦੇ ਨਾਲ ਇੱਕ ਪਲਾਟ ਲੈ ਲੈਂਦੇ, ਕੀ ਕੀ ਲੋੜ ਸੀਗੀ ਇੱਦਾਂ ਦੀ ਚੀਜ਼ ਬਣਾਉਣ ਦੀ।
ਹੂੰ। ਜੀ।
ਤਾਂ ਮੈਨੂੰ ਸੀ ਵੀ ਉਹ ਚੀਜ਼ ਬਣਾਈ ਜਾਵੇ ਤਾਂ ਉਹਨੂੰ ਲੋਕ ਐਪਰੀਸ਼ੀਏਟ ਕਰਨ। ਤੇ ਜਦੋਂ ਕਹਾਣੀ ਮੈਂ ਸੁਣੀ ਰਿਸ਼ਵ ਕੋਲੋਂ, ਪਹਿਲਾ ਡਰਾਫਟ ਜਦੋਂ ਉਹਨੇ ਮੈਨੂੰ ਦੱਸਿਆ, ਮੈਨੂੰ ਉਸੇ ਵੇਲੇ ਲੱਗਾ ਕਿ ਯਾਰ ਕਿ ਵੀ ਇਹ ਤਾਂ ਪੈਨ ਇੰਡੀਆ ਕੰਟੈਂਟ ਮਿਲ ਗਿਆ, ਇਹਨੂੰ ਕਰਦੇ ਹਾਂ। ਫਿਰ ਅਸੀਂ ਕੇਬਲ ਵਨ ਕੋਲੇ ਗਏ, ਸੁਮੀਤ ਭਾਜੀ ਨੂੰ ਮੈਂ ਅਪਰੋਚ ਕੀਤੀ, ਮੈਂ ਕਿਹਾ ਭਾਜੀ ਇੱਦਾਂ ਇੱਦਾਂ ਦੀ ਇੱਕ ਕਹਾਣੀ ਹੈਗੀ ਸਾਡੇ ਕੋਲ, ਅਸੀਂ ਸ਼ੂਟ ਕਰਨਾ ਚਾਹੁੰਦੇ ਹਾਂ।
ਜੀ।
ਤੇ ਉਹਨਾਂ ਨੇ ਮੈਨੂੰ ਲੱਗਦਾ ਦਸ ਪੰਦਰਾਂ ਸਕਿੰਟਾਂ 'ਚ ਹੀ ਮੈਨੂੰ ਕਿਹਾ, ਕਹਿੰਦੇ ਯਾਰ ਕਿ ਕਹਾਣੀ ਵਧੀਆ ਹੈਗੀ? ਮੈਂ ਕਿਹਾ ਹਾਂਜੀ। ਕਹਿੰਦੇ ਕਰੋ, ਅਸੀਂ ਤੁਹਾਡਾ ਸਾਥ ਦੇਵਾਂਗੇ।
ਹੂੰ।
ਤਾਂ ਬਸ ਫਿਰ ਇੱਦਾਂ ਸਿਲਸਿਲਾ ਸ਼ੁਰੂ ਹੋ ਗਿਆ। ਐਫਰਟ ਅਸੀਂ ਨੇ ਕੀਤੇ ਤੇ ਸਾਡੀ ਰਹਿਨੁਮਾਈ ਕੇਬਲ ਵਨ ਨੇ ਕੀਤੀ, ਤੇ ਉਹਨਾਂ ਦਾ ਜ਼ਿਆਦਾ thanks ਹੈ ਕਿ ਵੀ ਉਹਨਾਂ ਨੇ ਇਸ ਚੀਜ਼ ਵਾਸਤੇ, ਸਬਜੈਕਟ ਵਾਸਤੇ ਹਾਂ ਕੀਤੀ। ਉਹਨਾਂ ਨੇ ਇੱਕੋ ਚੀਜ਼ ਕਹੀ ਸੀ ਕਿ ਮੈਨੂੰ ਕੋਈ ਫੇਸ ਨਹੀਂ ਚਾਹੀਦਾ, ਮੈਨੂੰ ਕੰਟੈਂਟ ਚਾਹੀਦਾ।
ਹੂੰ, ਤੇ ਇਹ ਉਹ ਕੰਟੈਂਟ ਹੈ ਜੋ ਚਾਹੀਦਾ ਇਸ ਸਮੇਂ।
ਜੀ,
ਇਹ ਜਾਗਰੂਕਤਾ ਬਹੁਤ ਜ਼ਰੂਰੀ ਹੈ, ਕਿਉਂਕਿ ਹਰ ਬੱਚਾ ਇਸ ਸਮੇਂ ਇੱਕ ਦੌੜ ਦੇ ਵਿੱਚ ਲੱਗਿਆ ਹੋਇਆ, ਪਰ ਉਸ ਦੌੜ ਦੇ ਵਿੱਚ ਭੱਜਦਾ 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 ਉਹ ਤਾਂ ਵੀ ਪਿੱਛੇ ਰਹਿ ਜਾਂਦਾ, ਕਿਉਂਕਿ ਅੱਗੇ ਵਾਲੇ ਉਹਨੂੰ ਵਧਣ ਨਹੀਂ ਦਿੰਦੇ, ਵਧਣ ਨਹੀਂ ਦਿੰਦੇ।
ਵਧਣ ਨਹੀਂ ਦਿੰਦੇ।
ਤੇ ਤੁਹਾਡੀ ਇਹ ਚੌਵੀ ਅਕਤੂਬਰ ਨੂੰ ਰਿਲੀਜ਼ ਹੋ ਰਹੀ ਹੈ, ਤੇ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ, ਕਿਉਂਕਿ ਟੀਜ਼ਰ ਦਰਸ਼ਕਾਂ ਨੇ ਦੇਖ ਲਿਆ, ਹੁਣ ਇੰਤਜ਼ਾਰ ਹੈ ਕਿ ਕਦੋਂ ਇਹ ਵੈਬ ਸੀਰੀਜ਼ ਰਿਲੀਜ਼ ਹੋਵੇ, ਤੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਤਾਂ ਇਹੀ ਕਹਿਣਾ ਚਾਹਾਂਗਾ ਵੀ ਤੁਸੀਂ ਵਧੀਆ ਕੰਟੈਂਟ ਨੂੰ ਹਮੇਸ਼ਾ ਹੀ ਪਿਆਰ ਕੀਤਾ, ਦੇਖਦੇ ਹੋਗੇ, ਐਪਰੀਸ਼ੀਏਟ ਕਰਦੇ ਹੋਗੇ। ਦਰਸ਼ਕ ਇਸ ਵੇਲੇ ਬਹੁਤ ਸਿਆਣੇ ਹੋ ਚੁੱਕੇ ਨੇ, ਉਹਨਾਂ ਨੂੰ ਤੁਸੀਂ ਹੁਣ ਮੂਰਖ ਨਹੀਂ ਬਣਾ ਸਕਦੇ।
ਬਿਲਕੁਲ।
ਉਹ ਉਹੀ ਚੀਜ਼ ਦੇਖਦੇ ਨੇ ਜੋ ਉਹਨਾਂ ਨੂੰ ਲੱਗਦਾ ਵੀ ਇਹਦੇ ਵਿੱਚ ਦੇਖਣ ਯੋਗ ਕੁਛ ਹੈ। ਤਾਂ ਮੈਂ ਤੁਹਾਨੂੰ ਵਾਅਦਾ ਕਰਦਾ ਹਾਂਗਾ, ਪ੍ਰੋਮਿਸ ਹੈ ਕਿ ਵੀ ਤੁਸੀਂ ਸਾਡੇ ਕੰਟੈਂਟ ਤੋਂ ਨਿਰਾਸ਼ ਨਹੀਂ ਹੋਵੋਗੇ, ਐਪਰੀਸ਼ੀਏਟ ਕਰੋਗੇ। ਪਲੀਜ਼ ਇਹ ਛੇ ਐਪੀਸੋਡ ਨੇ ਜ਼ਰੂਰ ਦੇਖੋ ਜੇ ਤੁਸੀਂ ਚਾਹੁੰਦੇ ਹੋਗੇ ਕਿ ਇੱਦਾਂ ਦੇ ਕੰਟੈਂਟ ਅੱਗੇ ਹੋਰ ਬਣੇ।
ਯੂਥ, ਨਵੇਂ ਆਰਟਿਸਟਾਂ ਨੂੰ ਮੌਕਾ ਮਿਲੇ। ਸਾਡੀ ਸਾਰੀ ਟੀਮ ਨਵੀਂ ਆ।
ਬਿਲਕੁਲ।
ਸਾਨੂੰ ਇਹ ਹੁੰਦਾ ਗਾ ਵੀ ਜਦੋਂ ਸਾਡੇ ਸ਼ਿਕਵਾ ਇਹ ਹੁੰਦਾ ਸਾਡੇ ਆਡੀਅੰਸ ਦਾ ਕਿ ਸਾਡੇ ਕੋਲ ਅੱਛਾ ਕੰਟੈਂਟ ਨਹੀਂ ਬਣ ਰਿਹਾ। ਮੈਂ ਦਾਅਵਾ ਕਰਦਾ ਕਿ ਤੁਸੀਂ ਦੇਖੋਗੇ, ਲੱਗੇਗਾ ਕਿ ਵੀ ਇਹ ਤੁਸੀਂ ਜਿੱਦਾਂ ਕੋਈ ਨੈਟਫਲਿਕਸ ਦੀ, Amazon ਦੀ ਸੀਰੀਜ਼ ਦੇਖ ਰਹੇ ਹੋ, ਉਸ ਲੈਵਲ ਦੀ ਸੀਰੀਜ਼ ਹੈਗੀ। ਛੇ ਐਪੀਸੋਡ ਤੁਹਾਨੂੰ ਜੇ ਤੁਸੀਂ ਇੱਕ ਵਾਰੀ ਬੈਠ ਕੇ ਦੇਖਣ ਲੱਗੇ ਤਾਂ ਮੈਂ ਦਾਅਵਾ ਕਰਦਾ ਤੁਸੀਂ ਉੱਠੋਗੇ ਨਹੀਂ ਗੇ, ਇਹ ਚੀਜ਼ ਦੀ ਗਰੰਟੀ ਹੈਗੀ।
ਜੀ, ਤਾਂ ਦਰਸ਼ਕਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਚੌਵੀ ਅਕਤੂਬਰ ਨੂੰ ਰਿਲੀਜ਼ ਹੋਣ ਜਾ ਰਹੀ ਹੈ ਲੱਕੜਬੱਗੇ ਵੈਬ ਸੀਰੀਜ਼, ਦੇਖਣੀ ਜ਼ਰੂਰ ਹੈ। ਟੀਜ਼ਰ ਵੀ ਦੇਖੋ ਤੇ ਟੀਜ਼ਰ ਦੇਖ ਕੇ, ਟ੍ਰੇਲਰ ਦੇਖ ਕੇ ਸਾਨੂੰ ਜ਼ਰੂਰ ਦੱਸਣਾ ਹੈ ਤੁਸੀਂ ਕਿ ਤੁਹਾਨੂੰ ਕਿਵੇਂ ਦਾ ਲੱਗਿਆ। ਤਾਂ ਗੁਰਪ੍ਰੀਤ ਰਟੌਲ ਇਸ ਸਮੇਂ ਸਾਡੇ ਨਾਲ ਮੌਜੂਦ ਸਨ। ਸਰ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ। ਤਾਂ ਦਰਸ਼ਕ ਸਾਨੂੰ ਜ਼ਰੂਰ ਦੱਸਣ ਤੇ ਜ਼ਰੂਰ ਇਸ ਵੈਬ ਸੀਰੀਜ਼ ਨੂੰ ਦੇਖਣ। ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ, ਕੈਮਰਾ ਪਰਸਨ ਅਸ਼ਵਨੀ ਦੇ ਨਾਲ।